ਦਾਦੀ ਨਾਲ ਚੱਲ ਜਾ। ਫੜਾ ਦੇ ਉੱਪਰੋਂ, ਫੜਾ ਦੇ ਉਹਨੂੰ।
ਨਹੀਂ ਫੜਨਾ, ਕਹਿੰਦਾ ਨਹੀਂ ਫੜਨਾ।
ਆਏ ਪਾ ਲੈ ਗਿਆ।
ਲੈ ਲਾ ਮਨਜੋਤ। ਹਾਏ ਰੱਬਾ, ਕਹਿੰਦਾ ਕਹਿੰਦਾ ਦੇ ਸਾਡੀ। ਮੈਂ ਤਾਂ ਨਹੀਂ। ਓ ਦੀਦੀ।
ਲੈ ਜਾ ਬਾਹਰ। ਚੜ ਜਾਓ, ਚੜ ਜਾਓ, ਉੱਪਰ ਚੜ ਜਾਓ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਦੁਪਹਿਰ ਦੇ ਵੱਜ ਗਏ ਆ ਜੀ ਸਾਢੇ ਤਿੰਨ ਹੋ ਚੱਲੇ ਆ ਤੇ ਮੈਂ ਸੀਂਦੀ ਪਈ ਸੀ ਜੈਂਪਰ। ਸਲਵਾਰ ਮੈਂ ਕੱਲ੍ਹ ਸੀ ਲਈ ਸੀ ਤੇ ਦੂਜੀ ਇੱਕ ਜਿਹੜੀ ਬਲੈਕ ਕੱਟੀ ਸੀ ਉਹ ਵੀ ਅੱਜ ਸੀ ਕੇ, ਤਾਂ ਚੁੰਨੀ ਨੂੰ ਇਹਦੇ ਨਾਲ ਦੀ ਫਿੱਤੀ ਲਾਉਣੀ ਸੀ, ਉਹ ਵੀ ਲਾ ਲਈ। ਤਾਂ ਹੁਣ ਮੈਂ ਜੈਂਪਰ ਸੀਂਦੀ ਪਈ ਆ, ਇੱਕ ਹੋਰ ਰਹਿ ਗਿਆ ਆ ਤੇ ਕੋਸ਼ਿਸ਼ ਕਰਦੇ ਆ ਰਾਤ ਤੱਕ ਸੀ ਹੋ ਜਾਵੇ। ਤੇ ਇੱਧਰ ਸਮਰ ਐਲਤਾਂ ਕਰਦਾ ਪਿਆ ਆ।
ਕਿੱਥੇ ਚੜਨ ਲੱਗਾ? ਕਿੱਥੇ ਨੂੰ ਮੂੰਹ ਚੱਕਿਆ ਤੂੰ? ਹੈਂ?
ਹਾਂਜੀ।
ਕੀ ਆ ਉੱਤੇ? ਕੀ ਆ?
ਇੱਦਾਂ ਮੈਂ ਸੀ।
ਸਪਾਈਡਰਮੈਨ ਬਣਦਾ ਤੂੰ। ਡਰਦਾ ਥੋੜੀ ਐ।
ਓਏ ਓਏ ਓਏ, ਕਿੱਥੇ ਚੱਲ ਗਿਆ ਸੀ ਤੂੰ?
ਲੈ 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 ਲੈ, ਤਾਂ ਹੈ ਮਾੜਾ ਵੀ ਡਰ।
ਇਹਨੂੰ ਮਾੜਾ ਨਹੀਂ ਹੈਗਾ ਵੀ ਮੈਂ ਡੈਗ ਜੂੰਗਾ।
ਰੀਲ ਚ ਸੂਈ ਤਾਂ ਨਹੀਂ ਸੀਗੀ?
ਹੈਂ?
ਸੂਈ ਤਾਂ ਚਾਚੀ ਲੱਗਦੀ ਹੈ। ਨੋ ਨੋ, ਇਹਨੇ ਸਾਰਾ ਸਮਾਨ ਚੱਕ ਕੇ ਥੱਲੇ ਸਿੱਟਣਾ ਆ। ਲੈ।
ਆਹ ਬੋਤਲ ਵੀ ਚੱਕ ਕੇ ਉੱਪਰ ਰੱਖ। ਆ ਤੇਲ ਵਾਲੀ ਬੋਤਲ ਉੱਥੇ ਰੱਖ ਦੇ, ਉੱਪਰ ਰੱਖ ਦੇ। ਸਮਰ, ਆਹ ਬੋਤਲ, ਆਹ ਵਾਲੀ, ਆਹ ਵਾਲੀ ਤੇਲ ਵਾਲੀ,
ਹੋਰ ਤੇਲ ਵਾਲੀ ਬੋਤਲ, ਸ਼ੇਰ ਨੂੰ ਜਿਹੜਾ ਤੇਲ ਨਹੀਂ ਲਾਉਂਦਾ ਹੁੰਦਾ ਤੂੰ, ਉਹ ਵਾਲੀ ਆ ਦੇ ਪਈ।
ਉਹ ਵਾਲੀ, ਉਹ ਵਾਲੀ, ਆਹ ਚੱਕ ਕੇ ਉੱਪਰ ਰੱਖ, ਚੱਕ ਦੇ, ਉੱਪਰ ਰੱਖ ਦੇ।
ਚੱਕੋ ਇਹ, ਇੱਥੇ ਰੱਖੋ, ਚਲੋ ਇੱਥੇ ਰੱਖੋ ਚੱਕ ਕੇ, ਇੱਥੇ ਇੱਥੇ ਰੱਖੋ। ਹਾਂ, ਵੈਰੀ ਗੁੱਡ, ਗੁੱਡ ਬੁਆਏ ਆ ਤੂੰ।
ਲੇਟ ਲੇਟ ਸਮਝ ਲੱਗਦੀ, ਲੇਟ।
ਲੈ
ਇਹ ਥੱਲੇ ਸਾਈਡ।
ਬਸ ਮਾੜੀ ਜਿਹੀ ਤਾਰੀਫ ਕਰ ਦੋ ਨਾਲ ਹੀ।
ਓਏ, ਆ ਕੀ ਕਰਦਾ?
ਇਹਨੂੰ ਕੀ ਕਹਿੰਦੇ ਆ? ਇਹਨੂੰ ਕੀ ਕਹਿੰਦੇ ਆ?
ਇਹਨੂੰ ਰੰਬਾ ਕਹਿੰਦੇ, ਹੋਰ ਕੀ ਕਹਿਣਾ।
ਸਮਰ ਦੇ Papa ਨੇ ਬਣਾਈ ਰੰਬੇ ਦੀ ਡੰਡੀ। ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਆਪ ਬਣਾਈ ਆ ਆਹ ਬਾਲੇ ਨੂੰ ਕੱਟ ਕੇ।
ਉਹ ਇੱਥੋਂ ਗਲਿਆ ਸੀ, ਬਾਲਾ ਟੁੱਟ ਗਈ।
ਵਰਮਾ ਲਿਆਵਾਂ, ਪਹਿਲਾਂ ਸੇਕ ਵੀ ਕਰਨਾ ਪੈਣਾ।
ਦਿਖਾਇਓ।
ਹਜੇ ਫਾਈਨਲ ਟੱਚ ਬਾਕੀ ਆ।
ਤੂੰ ਮੇਖ ਠੋਕ ਦੇ ਪੁੱਤ, ਮੈਂ ਤੈਨੂੰ ਕਹਿੰਦੀ।
ਦੱਸੋ ਹੁਣ ਕੀ ਹੋਇਆ?
ਦੱਸਣਾ ਕੀ, ਆਖਰ ਤੇ ਆ ਕੇ ਪਾਟ ਗਿਆ। ਬਾਲਾ ਸੀ, ਬਾਲੇ ਨੇ ਪਾਟਣਾ ਹੀ ਸੀ। ਆਹ ਲੱਗਾ ਹੀ ਠੋਕਣ ਇਹਨੂੰ ਏਦਾਂ ਕਰਕੇ ਮੈਂ ਨਾਲ ਹੀ
ਤੈਨੂੰ ਮੈਂ ਕਹਿੰਦੀ ਪੁੱਤ, ਮੇਖਾਂ ਠੋਕ ਦੇ ਦੋ ਤਿੰਨ।
ਦੇਖਾ ਦੇਖਦਾ।
ਆਹ ਪੁੱਤ ਕੀ ਆ?
ਬਰੀਕ ਮੇਖਾਂ ਉੱਥੇ ਪਈਆਂ।
ਹਾਂ ਮੇਰਾ ਬੱਚਾ ਸ਼ੁਨੂ ਸ਼ਨੂ।
ਬਰੀਕ ਮੇਖਾਂ ਮੇਖਾਂ ਠੋਕ।
ਮੈਨੂੰ ਪਤਾ ਹੁਣ ਤੂੰ ਚਾਹੁੰਦਾ ਵੀ ਆਪਾਂ ਉੱਪਰ ਚੜੀਏ।
ਹੈਂ? ਹਾਂ, ਮੈਂ ਮੈਂ ਹੋਇਆ।
ਉੱਪਰ ਜਾਣ ਨੂੰ ਕਹਿੰਦਾ ਹੁਣ। ਹਾਂਜੀ।
ਤੇ ਲਓ ਜੀ, ਅੱਜ ਦੀ ਵੀਡੀਓ ਇੰਨੀ, ਆਪਾਂ Vlog ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ Vlog ਜ਼ਰੂਰ ਪਸੰਦ ਆਇਆ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।